ਅੱਜ ਨਸ਼ਿਆਂ ਦੇ ਵਿਰੁੱਧ ਇੱਕ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ ਹੈ, ਕਿਵੇਂ ਦੇਖਦੇ ਹੋ ਉਹਨੂੰ?
ਤੇ ਯੋਗਦਾਨ ਹੈ, ਕਿਉਂਕਿ ਸਾਰੇ ਇਲਾਕੇ ਦੀ ਜ਼ਿੰਮੇਵਾਰੀ ਜਿਹੜੀ ਉਹਨਾਂ ਦੇ ਉੱਪਰ ਹੈ। ਤੇ ਬਹੁਤ ਵੱਡਾ ਧੰਨਵਾਦ ਕਰਦੇ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਜੋ ਚੌਥੀ ਤੇ ਸੱਤਵੀਂ ਸ਼ੁੱਧੀ, ਨਾਲ ਸੁਖਵਿੰਦਰ ਸਿੰਘ ਜੀ ਲੀਡਰ ਸਾਹਿਬ ਡੀਐਸਪੀ ਲੰਬੀ ਤੇ ਨਾਲ ਮੁੰਸ਼ੀ ਰਾਮ ਜੀ, ਸਾਡੇ ਮੁੰਸ਼ੀ ਰਾਮ ਸਰੂਪ ਜੀ, ਉਹਨਾਂ ਦਾ ਵੀ ਧੰਨਵਾਦ ਹੈ।
ਅੱਜ ਪੰਜਾਬ ਪੁਲਿਸ, ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਵੱਖ-ਵੱਖ ਸਬ ਡਿਵੀਜ਼ਨਾਂ ਸ੍ਰੀ ਮੁਕਤਸਰ ਸਾਹਿਬ ਦੀਆਂ ਵਿੱਚ ਅੱਡ-ਅੱਡ ਇਵੈਂਟਸ ਦੇ ਖੇਡ ਅ, ਪ੍ਰ- ਪ੍ਰਤੀਯੋਗਿਤਾ ਕਰਾਈਆਂ ਨੇ, ਅ, ਜੋ ਕਿ ਮੇਨ ਮੋਟਿਵ ਸਾਡਾ ਇਹੀ ਹੈ ਕਿ ਬੱਚਿਆਂ ਨੂੰ, ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਉਹਨਾਂ ਨੂੰ ਮੋਟੀਵੇਟ ਕਰੀਏ ਕਿ ਉਹ ਮੁੜ ਕੇ ਗਰਾਊਂਡਾਂ ਵੱਲ ਆਉਣ ਤੇ ਜਿਹੜੀ ਨਸ਼ੇ ਦੀ ਇੱਕ ਲਾਹਨਤ ਹੈ, ਉਸ ਤੋਂ ਬਚ ਕੇ ਰਹਿਣ।
ਤੇ ਸਾਰੇ ਸਾਰੇ ਕੋਚ ਸਾਹਿਬਾਨਾਂ ਦਾ ਬਹੁਤ ਵੱਡਾ ਧੰਨਵਾਦ। ਮੁਕਾਬਲੇ ਦੀ ਜੋ ਸ਼ੁਰੂਆਤ ਉਧਰਲੇ ਪਾਸੇ ਹੋ ਚੁੱਕੀ ਹੈ। ਸੜਕ ਵਾਲੀ ਸਾਈਡ, ਰੋਡ ਵਾਲੀ ਸਾਈਡ, ਦੋਨੇ ਪਾਸੇ ਵਾਲੀ ਸਾਈਡ ਲੰਬੜੀ ਸਿੱਖਣ ਵਾਲੇ ਪਿੰਡ ਦੇ ਆਂਢੀ ਗੁਆਂਢੀ ਦੇ ਪਿੰਡਾਂ ਦਾ ਮੁਕਾਬਲਾ ਸ਼ੁਰੂ ਹੋਣ ਲੱਗਾ ਉਧਰਲੇ ਪਾਸੇ। ਸ਼ਮੇਸ਼ ਵੀ ਇੱਕ ਬਹੁਤ ਵੱਡਾ ਨਾਮ ਹੈ ਵਾਲੀਬਾਲ ਦੀ ਦੁਨੀਆ 'ਚ, ਸਾਈ ਦਾ ਇੱਕ ਬਹੁਤ ਵੱਡਾ ਨਾਮ ਹੈ।
ਤੇ ਸਾਰੇ ਬੱਚਿਆਂ ਨੂੰ, ਸਾਰੇ ਯੂਥ ਨੂੰ ਮੇਰੀ ਇਹੀ ਅਪੀਲ ਹੈ ਕਿ ਉਹ ਵੱਧ ਚੜ੍ਹ ਕੇ ਸਪੋਰਟਸ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਉਣ।
ਕੋਚ ਸਾਹਿਬਾਨ ਮੈਂ ਬੇਨਤੀ ਕਰਦੇ ਕਿ ਇੰਟਰਨੈਸ਼ਨਲ ਪਲੇਅਰ ਇਸ ਜਿਹੜੇ ਯੁੱਧ ਦੇ ਵਿੱਚੋਂ ਕੱਢੇ ਆ, ਬਹੁਤ ਵੱਡਾ ਧੰਨਵਾਦ।
ਸਰ, ਅੱਜ ਕਿੰਨੇ ਪ੍ਰਕਾਰ ਦੀਆਂ ਗੇਮਾਂ ਕਰਵਾਈਆਂ ਗਈਆਂ?
ਅੱਜ ਇੱਥੇ ਸਬ ਡਿਵੀਜ਼ਨ ਲੰਬੀ ਵਿੱਚ ਪਹਿਲਾਂ ਸਵੇਰੇ ਕ੍ਰਿਕਟ ਦਾ ਟੂਰਨਾਮੈਂਟ ਕਰਾਇਆ ਗਿਆ ਤੇ ਹੁਣ ਸ਼ਾਮ ਨੂੰ ਐਥਲੈਟਿਕਸ, ਵਾਲੀਬਾਲ ਤੇ
ਨਾਲ ਸੁਖਵਿੰਦਰ ਸਿੰਘ ਲੀਡਰ ਸਾਹਿਬ ਡੀਐਸਪੀ ਲੰਬੀ ਤੇ ਨਾਲ ਮੁੰਸ਼ੀ ਰਾਮ ਜੀ, ਸਾਡੇ ਮੁੰਸ਼ੀ ਰਾਮ ਸਰੂਪ ਜੀ, ਉਹਨਾਂ ਦਾ ਵੀ ਧੰਨਵਾਦ ਹੈ। ਤੇ ਸਾਰੇ ਸਾਰੇ ਕੋਚ ਸਾਹਿਬਾਨਾਂ ਦਾ ਬਹੁਤ ਵੱਡਾ ਧੰਨਵਾਦ।
ਗਰਲਸ ਐਂਡ ਬॉयਜ਼ ਦੋਨਾਂ ਦਾ ਵਾਲੀਬਾਲ ਦਾ ਟੂਰਨਾਮੈਂਟ ਕਰਾਇਆ।
ਮੁਕਾਬਲੇ।